ਤਸਵੀਰਾਂ ਹੁਸ਼ਿਆਰਪੁਰ ਦੇ ਚੁਲਾਂਗ ਟੋਲ ਪਲਾਜ਼ਾ ਦੀਆਂ ਨੇ, ਜਿਸ ਨੂੰ ਕਿ ਅੱਜ ਇੱਕ ਵਾਰ ਮੁੜ ਕਿਸਾਨਾਂ ਵੱਲੋਂ ਬੰਦ ਕਰਵਾ ਦਿੱਤਾ ਗਿਆ ਤੇ ਉੱਥੇ ਧਰਨਾ ਮਾਰ ਦਿੱਤਾ ਹੈ। ਇਸ ਮੌਕੇ ਇਕੱਤਰ ਹੋਏ ਕਿਸਾਨਾਂ ਵੱਲੋਂ ਕੇਂਦਰ ਦੀ ਭਾਜਪਾ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਤੇ ਗੱਡੀਆਂ ਵੀ ਮੁਫਤ ਲੰਘਾਈਆਂ ਜਾ ਰਹੀਆਂ ਨੇ। ਮੀਡੀਆ ਨਾਲ ਗੱਲਬਾਤ ਦੌਰਾਨ ਕਿਸਾਨ ਆਗੂ ਜੰਗਵੀਰ ਸਿੰਘ ਚੌਹਾਨ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਇੱਕ ਨੰਬਰ ਦੀ ਧੋਖੇਬਾਜ਼ ਸਰਕਾਰ ਹੈ, ਕਿਉਂਕਿ ਸਰਕਾਰ ਨੇ ਕਿਸਾਨਾਂ ਦੇ ਨਾਲ ਵਾਅਦੇ ਕਰਕੇ ਅੰਦੋਲਨ ਤਾਂ ਖਤਮ ਕਰਵਾ ਲਿਆ ਸੀ, ਪਰੰਤੂ ਜੋ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਗਏ ਸਨ ਉਹਨਾਂ ਨੂੰ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਸਰਕਾਰ ਦੀ ਬੇਰੁਖੀ ਤੋਂ ਤੰਗ ਆ ਕੇ ਕਿਸਾਨ ਇੱਕ ਵਾਰ ਮੁੜ ਅੰਦੋਲਨ ਕਰਨ ਦੇ ਰਾਹ ਤੇ ਤੁਰੇ ਨੇ। ਉਹਨਾਂ ਕਿਹਾ ਕਿ ਅਜੇ ਤੱਕ ਤਾਂ ਕਿਸਾਨਾਂ ਵੱਲੋਂ ਸਿਰਫ ਟੋਲ ਪਲਾਜ਼ੇ ਹੀ ਬੰਦ ਕਰਵਾਏ ਜਾ ਰਹੇ ਨੇ, ਪਰੰਤੂ ਜੇਕਰ ਕਿਸਾਨਾਂ ਨੂੰ ਦਿੱਲੀ ਵੀ ਜਾਣਾ ਪਿਆ ਤਾਂ ਸਰਕਾਰਾਂ ਦੀਆਂ ਹਜ਼ਾਰਾਂ ਰੋਕਾਂ ਦੇ ਬਾਵਜੂਦ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਪਹੁੰਚ ਜਾਣਗੇ ਤੇ ਇੱਕ ਵਾਰ ਮੁੜ ਵੱਡਾ ਅੰਦੋਲਨ ਖੜਾ ਕਰ ਦਿੱਤਾ ਜਾਵੇਗਾ। HoshiarpurNews ਦੇ ਨਾਲ ਰਜਿੰਦਰ ਸਿੰਘ ਦੀ ਰਿਪੋਰਟ।
ਤਾਂ ਜਿਹੜਾ ਚੁਲਾਂਗ ਟੋਲ ਪਲਾਜ਼ਾ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਬੰਦ ਕਰਾਇਆ ਗਿਆ, ਕਿਸਾਨ ਦੁਆਬਾ ਕਿਸਾਨ ਕਮੇਟੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਔਰ ਸਾਡੀ ਮੀਟਿੰਗ ਹੋਈ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪੰਜਾਬ ਵੱਲੋਂ। ਸੋ ਅਸੀਂ ਸਾਰਿਆਂ ਨੇ ਇਹ ਫੈਸਲਾ ਲਿਆ ਸੀ ਕਿ ਜਿਹੜੀ ਸਰਕਾਰ ਵੱਲੋਂ ਪ੍ਰਪੋਜ਼ਲ ਆਈ ਆ ਉਹ ਬਿਲਕੁਲ ਸਹੀ ਨਹੀਂ ਹੈਗੀ। ਸਿਰਫ ਉਹ ਕਿਸਾਨਾਂ ਦਾ ਮੁੱਦਾ ਦਬਾਉਣ ਦੀ ਕੋਸ਼ਿਸ਼ ਕਰ ਰਿਹਾ। ਸਿਰਫ ਪੰਜ ਕੁ ਫਸਲਾਂ ਤੇ ਐਗਰੀਮੈਂਟ ਲਾ ਲਓ ਜਾਂ ਸਮਝੌਤਾ ਲਾ ਲਓ, ਤੇ ਉਹ ਸਮਝੌਤਾ ਕਰਾ ਕੇ ਜਿਹੜਾ ਫਸਲਾਂ ਦੀ ਖਰੀਦ ਦੀ ਗੱਲ ਕਰ ਰਹੇ ਆ। ਸੋ ਸਾਡੇ ਪਹਿਲਾਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਉਹਨਾਂ ਦਾ ਜਿਹੜਾ ਸਮਝੌਤਾ ਆ, ਜਿਹੜੀ ਉਹ ਪ੍ਰਪੋਜ਼ਲ ਲੈ ਕੇ ਆਏ ਸੀ, ਉਹ ਅਸੀਂ ਨਕਾਰ ਦਿੱਤੀ ਆ। ਉਹਦੇ ਵਿੱਚ ਅਸਲ ਕਾਰਨ ਇਹ ਹੈਗਾ ਕਿ ਛੋਟੀਆਂ-ਛੋਟੀਆਂ ਜਿਹੜੀਆਂ ਕੇਂਦਰ ਦੀਆਂ ਏਜੰਸੀਆਂ, ਉਹਨਾਂ ਨਾਲ ਜਿਹੜਾ ਕੰਟੈਕਟ ਕਰਾ ਰਹੇ ਆ। ਸੋ ਉਹਨਾਂ ਨਾਲ ਜਦੋਂ ਸਮਝੌਤਾ ਹੋਊਗਾ, ਉਹਨਾਂ ਕੋਲ ਇੰਨੀ ਸਮਰੱਥਾ ਹੈ ਨਹੀਂ ਕਿ ਉਹ ਉਹਦਾ ਭੰਡਾਰਨ ਕਿੱਥੇ ਕਰਨ। ਦੇਖੋ, ਇਹਦੇ ਵਾਸਤੇ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਅਸੀਂ ਗੱਲ ਕੀਤੀ ਸੀਗੀ, ਸੋ ਅਸੀਂ 23 ਫਸਲਾਂ ਦੀ ਮੰਗ ਰੱਖੀ ਸੀ ਔਰ ਜੇ ਅੱਜ ਇਹ ਤੇ ਵਿੱਚ ਵਿਚਾਲੇ ਤੇ ਸਹਿਮਤ ਹੋ ਜਾਂਦੇ ਆ ਤਾਂ ਸਾਡਾ ਗਰੰਟੀ ਕਾਨੂੰਨ 23 ਫਸਲਾਂ ਤੇ ਪੂਰੇ ਭਾਰਤ ਦੀਆਂ ਤੇ ਉਹ ਸਾਡਾ ਜਿਹੜਾ ਆ ਏਜੰਡਾ ਮਿੱਟੀ ਦੇ ਵਿੱਚ ਮਿਲ ਜੂਗਾ। ਉਹ ਏਜੰਡਾ ਜ਼ਿੰਦਗੀ ਭਰ ਕਦੀ ਉਹ ਲੱਗ ਨਹੀਂ ਸਕਦਾ, ਕਿਉਂਕਿ ਉਹ ਚਾਰ ਪੰਜ ਫਸਲਾਂ ਜਿਹੜੀਆਂ ਤੇ ਸਾਨੂੰ ਇਸ ਤਰ੍ਹਾਂ ਸਮਝੌਤਾ ਕਰਾ ਕੇ ਉਹਨੂੰ ਖਤਮ ਕਰਨਾ ਚਾਹੁੰਦੇ ਆ। ਸੋ ਦੂਜੀ ਗੱਲ ਕਿ ਪੂਰੇ ਪੰਜਾਬ ਦੇ ਵਿੱਚ ਅੱਜ ਕੱਲਾ ਚੁਲਾਂਗ ਟੋਲ ਪਲਾਜ਼ਾ ਨਹੀਂ, ਉਧਰ ਮਾਨਸਰ ਵੀ ਬੰਦ ਹੋਇਆ। ਪੂਰੇ ਪੰਜਾਬ ਦੇ ਜਿਹੜੇ ਟੋਲ ਪਲਾਜ਼ਾ ਬੰਦ ਹੋਏ ਆ ਔਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਬੀਜੇਪੀ ਦੇ ਲੀਡਰ ਆ, ਉਹਨਾਂ ਦੇ ਘਰਾਂ ਦੇ ਮੂਹਰੇ ਜਿਹੜੇ ਧਰਨੇ ਆ, ਉਹ ਵੀ ਅੱਜ 3 ਦਿਨ ਵਾਸਤੇ ਲਾਉਣੇ ਆ, 20, 21 ਤੇ 22। ਔਰ ਇਹਦੇ ਦਰਮਿਆਨ ਹੀ ਜਿਹੜੀ ਆ ਸਾਡੀ ਸੰਯੁਕਤ ਕਿਸਾਨ ਮੋਰਚਾ ਭਾਰਤ, ਉਹਦੀ ਜਿਹੜੀ ਆ ਮੀਟਿੰਗ ਪਹਿਲਾਂ ਤੇ ਐਨਸੀਸੀ ਗਰੁੱਪ ਦੀ ਹੋਊਗੀ, ਨਾਲ ਜਨਰਲ ਬੋਡੀ ਦੀ। ਉਹ 21 ਤੇ 22 2 ਦਿਨ ਜਿਹੜੀ ਆ ਚੱਲਣੀ ਆ। ਹੁਣ ਪਹਿਲਾਂ ਤੇ ਦਿੱਲੀ ਦਾ ਟਾਈਮ ਸੀ, ਹੁਣ ਮੈਨੂੰ ਪਤਾ ਲੱਗਾ ਕਿ ਮੋਹਾਲੀ ਦਾ ਟਾਈਮ ਜਿਹੜਾ ਰੱਖ ਲਿਆ ਗਿਆ। ਸੋ ਉਹਦੇ ਮੀਟਿੰਗ ਦੇ ਵਿੱਚੋਂ ਅਗਲੀ ਰੂਪਰੇਖਾ ਜਿਹੜੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਤਿਆਰ ਕੀਤੀ ਜਾਣੀ ਹੈ। ਸੋ ਅਸੀਂ ਸਰਕਾਰ ਨੂੰ ਤੇ ਇਹ ਅਪੀਲ ਕਰਦੇ ਹਾਂ ਕਿ ਭਾਈ ਜੋ ਸਾਡੀਆਂ ਮੰਗਾਂ ਆ ਉਹ ਬੈਠ ਕੇ ਵਿਚਾਰ ਲਓ, ਉਹਨਾਂ ਤੇ ਵਿਉਂਤਬੰਦੀ ਬਣਾ ਲਓ ਔਰ ਵਿਉਂਤਬੰਦੀ ਬਣਾ ਕੇ ਉਹਨਾਂ ਨੂੰ ਲਾਗੂ ਕਰ ਦਿਓ, ਤੇ ਨਹੀਂ ਤਾਂ ਇਹ ਸੰਘਰਸ਼ ਹੋਰ ਤਿੱਖਾ ਹੋਊਗਾ।
ਕਿਸਾਨਾਂ ਦੇ ਵਿੱਚ ਜਿਹੜਾ ਤੇ ਜਿਹੜੀ ਕੇਂਦਰ ਸਰਕਾਰ ਹੈ, ਕਿਹੜੀ ਗੱਲ ਦਾ ਰੇੜਕਾ ਆ ਰਿਹਾ ਵਾ, ਜਿਹੜੀਆਂ ਚਾਰ ਮੀਟਿੰਗਾਂ ਵੀ ਹੋ ਚੁੱਕੀਆਂ ਅਜੇ ਤੱਕ?
ਦੇਖੋ, ਪਹਿਲੀਆਂ ਤਿੰਨ ਮੀਟਿੰਗਾਂ ਦੇ ਵਿੱਚ ਤੇ ਕੁਝ ਆਇਆ ਨਹੀਂ ਔਰ ਚੌਥੀ ਮੀਟਿੰਗ ਦੇ ਵਿੱਚ ਉਹ ਇੱਕ ਫਾਰਮੂਲਾ ਲੈ ਕੇ ਆਏ ਸੀ, ਇੱਕ ਪ੍ਰਪੋਜ਼ਲ ਲੈ ਕੇ ਆਏ ਸੀ ਕਿ ਅਸੀਂ ਚਾਰ ਪੰਜ ਫਸਲਾਂ ਤੇ ਜਿਹੜਾ ਤੁਹਾਨੂੰ ਉਹ ਐਮਐਸਪੀ ਦਾ ਗਾਰੰਟੀ ਜਿਹੜੀ ਆ ਦੇ ਦਿੰਦੇ ਆ, ਫਸਲਾਂ ਤੇ ਜਿਹੜਾ ਆ ਐਗਰੀਮੈਂਟ ਕਰਵਾ ਦਿੰਦੇ ਆ, ਸਮਝੌਤਾ ਕਰਵਾ ਦਿੰਦੇ ਆ ਕੇਂਦਰ ਦੀਆਂ ਏਜੰਸੀਆਂ ਦੇ ਨਾਲ। ਉਹ ਜਦੋਂ ਉਹਨਾਂ ਦੇ ਨਾਲ ਸਮਝੌਤਾ ਹੁੰਦਾ, ਉਹਦੇ ਵਿੱਚ ਟਰਮ ਆਫ ਕੰਡੀਸ਼ਨਸ ਕੀ ਨੇ, ਕੀ ਉਹ ਸਾਰਾ ਕੁਝ ਚੱਕ ਸਕਦੀਆਂ ਕਿ ਨਹੀਂ ਚੱਕਦੀਆਂ। ਛੋਟੇ ਛੋਟੇ ਅਦਾਰੇ ਆ, ਪੂਰੇ ਭਾਰਤ ਦੀ ਫਸਲ ਜਿਹੜੀ ਆ ਨਹੀਂ ਚੱਕ ਸਕਦੇ। ਉਹਦੇ ਦਰਮਿਆਨ ਦੇਖੋ, ਉਸ ਦਿਨ ਕੇਂਦਰੀ ਮੰਤਰੀਆਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਸਿਰਫ ਪੰਜਾਬ ਤੇ ਹਰਿਆਣੇ ਦੀ ਗੱਲ ਕੀਤੀ, ਪਰ ਪੂਰੇ ਭਾਰਤ ਦੀ ਤੇ ਗੱਲ ਹੀ ਨਹੀਂ ਕੀਤੀ ਔਰ ਸਿਰਫ ਪੰਜਾਬ ਤੇ ਹਰਿਆਣੇ ਦੇ ਵਿੱਚ ਉਹਦੀ ਉਸ ਫਾਰਮੂਲੇ ਦੀ ਗੱਲ ਕੀਤੀ ਹੈ। ਸੋ ਅਸੀਂ ਉਸ ਫਾਰਮੂਲੇ ਦਾ ਵੀ ਵਿਰੋਧ ਕਰਦੇ ਹਾਂ। ਸੋ ਅਸੀਂ ਆਸ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਇਹ ਐਮਐਸਪੀ ਦਾ ਮੁੱਦਾ ਆ, ਉੱਤੇ ਗਰੰਟੀ ਕਾਨੂੰਨ ਜਿਹੜਾ ਬਣਾਉਣ ਦੀ ਸਾਡੀ ਜਿਹੜੀ ਜਦੋਜਹਿਦ ਚੱਲਦੀ ਰਹੂਗੀ। ਪੂਰਨ ਕਰਜ਼ਾ ਮਾਫੀ ਤੇ ਸਵਾਮੀਨਾਥਨ ਰਿਪੋਰਟ ਜਿਹੜੀ ਆ ਲਾਗੂ ਕਰਨ ਦੀ ਮੰਗ ਜਿਹੜੀ ਆ ਜਿਉਂ ਦੀ ਤਿਉਂ ਖੜੀ ਹੈ।